ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਪਹਿਲਾਂ ਤਾਂ ਬਾਈ ਜੀ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਮੋਗੇ ਜ਼ਿਲ੍ਹੇ ਤੋਂ, ਬਠਿੰਡੇ ਜ਼ਿਲ੍ਹੇ ਤੋਂ ਬਾਈ ਹੁਣੀ ਸਾਡੇ ਕੋਲ ਆਏ ਨੇ। ਰਾਮੂ ਵਾਲਾ ਪਿੰਡ ਆ ਬਾਈ ਉਹਨਾਂ ਦਾ, ਰਾਮੂ ਵਾਲਾ ਜਲਾਲ ਕਾ। ਤੇ ਉੱਥੋਂ ਬਾਈ ਹੁਣੀ ਕਣਕ ਲੈ ਕੇ ਆਏ ਨੇ, ਨਾਲੇ ਗੱਟੂ ਚੀਨੀ ਦਾ ਲੈ ਕੇ ਆਏ ਨੇ, ਖੰਡ ਦੀ ਇੱਕ ਬੋਰੀ ਤੇ ਨਾਲ ਕਣਕ, ਕਰੀਬ ਚਾਲੀ ਕੁਇੰਟਲ ਕਣਕ ਦੀ ਬਾਈ ਹੁਣੀ ਸੇਵਾ ਲੈ ਕੇ ਆਏ ਨੇ। ਮਨੁੱਖਤਾ ਦੀ ਸੇਵਾ ਪਰਿਵਾਰ 'ਚ ਅੱਠ ਸੌ ਤੋਂ ਪਲੱਸ ਮੈਂਬਰ ਆ ਅਸੀਂ, ਕਰੀਬ ਬਾਰਾਂ ਤੇਰਾਂ ਸੌ ਬੰਦੇ ਦਾ ਪ੍ਰਸ਼ਾਦਾ ਦੋ ਟਾਈਮ ਤਿਆਰ ਹੁੰਦਾ ਤੇ ਇੱਥੇ ਕਰੀਬ ਡੇਢ ਕੁਇੰਟਲ ਦੇ ਆਸ-ਪਾਸ ਹਰ ਰੋਜ਼ ਆਟਾ ਲੱਗਦਾ ਸਾਡੇ। ਲਗਭਗ ਜੇ ਆਪਾਂ ਸਾਲ ਦੀ ਗੱਲ ਕਰੀਏ ਤਾਂ ਕਰੀਬ ਛੇ ਸੱਤ ਸੌ ਕੁਇੰਟਲ ਆਟੇ ਦੀ ਲਾਗਤ ਹੋ ਜਾਂਦੀ, ਕਿਉਂਕਿ ਕੈਂਪ ਵੀ ਲੱਗਦੇ ਨੇ ਹਰ ਪੰਦਰਾਂ ਦਿਨਾਂ ਬਾਅਦ। ਤੇ ਪਿਛਲੇ ਸਾਲ ਵੀ ਸੰਗਤ ਨੂੰ ਬੇਨਤੀ ਕੀਤੀ ਸੀ, ਸੰਗਤ ਨੇ ਕਣਕ ਭੇਜੀ ਸੀ, ਸਾਡਾ ਛੇ ਸੱਤ ਮਹੀਨੇ ਬਹੁਤ ਵਧੀਆ ਚੱਲ ਗਿਆ ਸੀ। ਇਸ ਵਾਰ ਵੀ ਨਗਰ ਤੋਂ, ਰਾਮੂ ਵਾਲਾ ਨਗਰ ਤੋਂ ਸੰਗਤ ਸਾਰੇ ਪਿੰਡ ਦਾ ਧੰਨਵਾਦ ਕਰਦੇ ਆ, ਕਣਕ ਦੀ ਸੇਵਾ ਲੈ ਕੇ ਆਏ ਨੇ। ਸੱਚੇ ਪਾਤਸ਼ਾਹ ਇਹਨਾਂ ਨੂੰ ਚੜ੍ਹਦੀਆਂ ਕਲਾ, ਤੰਦਰੁਸਤੀਆਂ ਬਖਸ਼ਣ, ਤਰੱਕੀਆਂ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ।